ਲਓ ਜੀ ਬਾਈ ਜੀ, ਸਵਾਗਤ ਹੈ ਤੁਹਾਡਾ ਆਪਣੇ ਬਲੌਗ 'ਚ। ਬਾਈ ਅੱਜ ਆਪਾਂ ਚੱਲੇ ਆਂਗੇ ਭਾਵੇ ਚੋਣ ਪ੍ਰਚਾਰ 'ਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਰਦਾਰ ਦਾਰਾ ਸਿੰਘ ਗਰੇਵਾਲ ਦੇ ਹੱਕ 'ਚ। ਇੱਕ ਗੱਡੀ ਬਾਈ ਆਪਣੀ ਜਾ ਰਹੀ ਹੈ ਪਹਿਲਾਂ, ਦੋ ਪਿੰਡ 'ਚ ਖੜੀਆਂ ਨੇ, ਚੌਥੀ ਇਹ ਹੈਗੀ। ਆਪਣੇ ਨਾਲ ਚੱਲੇ ਨੇ ਇਹ ਸੱਜਣ ਤੇ ਬਾਕੀ ਆਪਣੇ ਬੰਦੇ ਹੋਰ ਵੀ ਬਹੁਤ ਨੇ ਬਾਈ। ਵਿਖਾਉਣੇ ਆ ਤੁਹਾਨੂੰ ਹੁਣ ਭਾਵੇ ਜਾ ਕੇ। ਲਓ ਜੀ ਬਾਈ ਜੀ, ਭਾਵੇ ਆ ਰਹੇ ਆਂਗੇ। ਆ ਇਕੱਠ ਦੇਖ ਲਓ ਆਪਣਾ ਸ਼੍ਰੋਮਣੀ ਅਕਾਲੀ ਦਲ ਦਾ। ਲਓ ਜੀ ਬਾਈ ਜੀ, ਇਕੱਠ ਚੈੱਕ ਕਰੋ ਤੁਸੀਂ। ਇਹ ਬਾਈ ਜੀ ਭਾਵੇ ਤੇ ਆਪਣੇ ਪਿੰਡ ਦੇ ਵੋਟਰ ਨੇਗੇ। ਭਾਵੇ ਪਿੰਡ ਵੱਲੋਂ ਪੂਰਾ ਭਰਵਾਂ ਹੁੰਗਾਰਾ ਮਿਲ ਰਿਹਾ ਸ਼੍ਰੋਮਣੀ ਅਕਾਲੀ ਦਲ ਨੂੰ। ਕਿਆ ਨੇ ਬੇ, ਕਿਵੇਂ ਪੋਜੀਸ਼ਨ ਆ? ਲਓ ਜੀ ਬਾਈ ਜੀ, ਹੁਣ ਸਾਰੇ ਦੁਬਾਰਾ ਅਕਾਲੀ ਦਲ ਨੂੰ ਚਾਹੁੰਦੇ ਨੇ ਵੀ ਸ਼੍ਰੋਮਣੀ ਅਕਾਲੀ ਦਲ ਆਵੇ। ਲਓ ਜੀ ਬਾਈ ਜੀ, ਰਸਤੇ 'ਚ ਖੜਾ ਖੜਾ ਕੇ ਬੰਦੇ ਪੁੱਛ ਰਹੇ ਆ ਨਾ ਵੀ ਅਕਾਲੀ ਦਲ ਦੀ ਪੂਰੀ ਚੜ੍ਹਤ ਹੋ ਰਹੀ ਹੈ ਬਾਈ ਹੁਣ। ਇਹ ਸਾਰੇ ਅਕਾਲੀ ਦਲ ਦੇ ਵਰਕਰ ਨੇ ਬਾਈ, ਜਿੰਨੇ ਵੀ ਹੈਗੇ ਨੇ। ਉਹ ਬਾਬਾ ਆ ਗਿਆ ਸਤਨਾਮ। ਲਓ ਜੀ ਬਾਈ ਜੀ। ਕਿਆ ਨਿੱਕੇ, ਕਿਵੇਂ ਪੋਜੀਸ਼ਨ ਹੈ?
ਫੁੱਲ ਜੀ, ਫੁੱਲ।
ਫੁੱਲ ਹੈ?
ਹਾਂਜੀ, ਹਾਂਜੀ।
ਲਓ ਜੀ ਬਾਈ, ਅਕਾਲੀ ਦਲ ਦੀ ਫੁੱਲ ਪੋਜੀਸ਼ਨ ਚੜ੍ਹਤ 'ਚ ਹੈ। ਬਾਕੀ ਬਾਈ ਆਪਣਾ ਮੁਗਲਾ ਪ੍ਰਧਾਨ ਹੈਗਾ ਇਹ, ਬਹੁਤ ਤਕੜਾ ਬੰਦਾ। ਕਿਆ ਮੁਗਲੇ?
ਸਿਕੰਦਰ ਸਿੰਘ।
ਸਿਕੰਦਰ। ਲਓ ਜੀ ਬਾਈ ਜੀ, ਭਾਵੇ ਪਿੰਡ 'ਚ, ਪਿੰਡ ਦੀ ਵਿਰਾਸਤ, ਪੁਰਾਣਾ ਦਰਵਾਜ਼ਾ। ਦੱਸੋ ਦੋਸਤੋ, ਕਿਹੜੇ ਕਿਹੜੇ ਪਿੰਡ 'ਚ ਨੇ ਦਰਵਾਜ਼ੇ? ਇਹ ਤਾਂ ਸਾਮੀ ਬੈਠੇ ਨੇ ਬਾਈ। ਲਓ ਜੀ ਬਾਈ ਜੀ, ਆਹ ਖੜੇ ਨੇ ਆਪਣੇ ਵਰਕਰ ਸਾਰੇ। ਬਾਦਲ ਸਾਹਿਬ ਵੀ ਆਪਣੇ ਨਾਲ ਹੀ ਫਿਰੇ।
ਲੈ ਬਈ, ਆਪਣੇ ਪ੍ਰਧਾਨ ਹੋਰੀ ਪਹਿਲੀ ਬੈਠੇ ਚਾਹ ਤੇ। ਸਤਨਾਮ। ਬਸ ਜੀ ਬਸ। ਲਓ ਜੀ ਬਾਈ ਜੀ, ਇਹ ਬਾਈ ਸਾਡੇ ਚਾਚਾ ਜੀ ਨੇਗੇ, 4-5 ਦਿਨ ਹੋ ਗਏ ਨਾਲ ਹੀ ਹੈਗਾ। ਇਹ ਬੰਦੇ ਪੱਕੇ ਕੈਂਡੀਡੇਟ ਨੇ ਆਪਣੇ ਬਾਈ, ਸਾਰੇ ਨਾਲ ਨੇ ਆਪਣੇ। ਸ਼ੋਭਰਾ। ਮਿਲ ਇੱਧਰ। ਲਓ ਜੀ ਬਾਈ ਜੀ, ਸਾਰਿਆਂ ਨੂੰ, ਸਾਰੇ ਸੱਜਣ ਮਿੱਤਰਾਂ ਨੂੰ ਮਿਲ ਕੇ ਜਾ ਰਹੇ ਆ ਆਪਣੇ ਕੈਂਡੀਡੇਟ। ਤੇ ਪੂਰੀ ਹਵਾ ਹੋ ਰਹੀ ਹੈ ਬਾਈ ਅਕਾਲੀ ਦਲ ਦੀ। ਪਹਿਲਾਂ ਬਦਲਾਅ ਬਹੁਤ ਦੇਖ ਲਿਆ ਆਪਾਂ ਨੇ, ਬਦਲਾਅ ਬਹੁਤ ਕੁਝ ਲੈ ਕੇ ਆਇਆ, ਸਾਰਿਆਂ ਨੂੰ ਪਤਾ ਹੀ ਹੈ। ਲਓ ਜੀ ਬਾਈ ਜੀ, ਇਹ ਡੇਰਾ ਹੈ, ਬਹੁਤ ਮਹਾਨਤਾ ਵਾਲਾ ਡੇਰਾ ਹੈਗਾ ਇਹ, ਸੰਤ ਬਾਬਾ ਮੁਨਸ਼ੀਪੁਰੀ ਜੀ, ਮਨਸਾਪੁਰੀ ਜੀ। ਦੇਖ ਸਕਦੇ ਹੋ ਬਾਈ, ਬਹੁਤ ਘੈਂਟ ਬਣਾਇਆ ਹੋਇਆ ਹੈਗਾ ਇਹ ਪਿੰਡ ਭਾਵਾ ਵਿਖੇ। ਕਿਉਂ ਚਾਚੇ? ਕੀ ਕਹੇ ਬਾਈ ਗੱਲ ਹੀ? ਇਹ ਬੰਦਾ ਮੇਰਾ ਸਾਰਾ ਦਿਨ ਖੋਇਆ ਖੋਇਆ ਰਿਹਾ ਯਾਰ, ਕੋਈ ਦਵਾਈ ਦੱਸੋ।
70 ਵੋਟਾਂ ਮਾਰ ਮਾਰੀਆਂ ਮੈਂ ਤੁਹਾਨੂੰ ਪਾਵਾਂ ਅਕਾਲੀ ਦਲ।
ਲਓ ਬਈ, ਇੰਨਾ ਹੰਗਾਰਾ ਦੇਖ ਲਓ ਅਕਾਲੀ ਦਲ ਨੂੰ। ਸਤਿ ਸ੍ਰੀ ਅਕਾਲ।
ਸ਼੍ਰੋਮਣੀ ਅਕਾਲੀ ਦਲ ਸਿੰਘ ਬਾਦਲ ਜਿੰਦਾਬਾਦ।
ਜਿੰਦਾਬਾਦ।
ਸਿੰਘ ਬਾਦਲ ਜਿੰਦਾਬਾਦ। ਬੋਲੇ ਸੋ ਨਿਹਾਲ।
ਬਾਈ, ਆਹ ਬੰਦਾ ਬਹੁਤ ਮਦਦ ਕਰ ਰਿਹਾ ਆਪਣੀ, ਸਾਰਿਆਂ ਤੋਂ ਵੱਧ। ਫੱਟੇ ਚੱਕ ਕੇ ਰੱਖ।
ਥੋੜੀ ਖਿੱਚਾ ਕਰੀਏ ਆਪਾਂ ਨੇ।
ਲਓ ਜੀ ਬਾਈ ਜੀ, ਕਿਸੇ ਨੂੰ ਵੀ ਨਹੀਂ ਛੱਡਣਾ ਹੈਗਾ ਆਪਾਂ ਨੇ, ਸਾਰਿਆਂ ਕੋਲੇ ਚੱਲ ਕੇ ਆਣਾ ਹੈਗਾ। ਲਓ ਬਾਈ, ਅਕਾਲੀ ਦਲ ਦੇ ਵਰਕਰ ਸਾਰੇ। ਇਹ ਆ ਬੰਦੇ ਬਾਈ ਸਕੂਟਰੀਆਂ ਦੀ ਫਿਰੇ ਦੋਏ ਬੰਦੇ। ਕੀ ਕਰਾਉਂਦਾ ਮੈਂ? ਕੀ ਕਰਾਉਂਦਾ ਮੈਂ? ਪੋਸਟਰ ਲਾਉਂ ਵੱਡੇ ਵੱਡੇ? ਵੱਡੇ ਪੋਸਟਰ ਆ? ਬਹੁਤ ਤਗੜੇ ਨੌਜਵਾਨ ਹੈ ਬਾਈ। ਹਾਂ ਬਾਈ, ਕੀ ਕਹ ਅਕਾਲੀ ਦਲ? ਅਕਾਲੀ ਦਲ ਪਾਰਟੀ। ਆ ਦੇਖ ਲਓ ਬਾਈ, ਬਦਲਾਅ ਪੈ ਗਿਆ ਹੁਣ। ਪਹਿਲਾਂ ਬਦਲਾਅ ਦੇਖਿਆ ਤਾਂ ਹੁਣ ਆਹ ਛੋਟੇ ਛੋਟੇ ਜਵਾਕ ਨਾਲੇ ਵੀ ਤੁਰੇ ਤੱਕੜੀ ਕੇ ਪੱਕੇ ਪਏ ਨੇ। ਲਓ ਜੀ ਬਾਈ ਜੀ, ਸਰਪੰਚ ਬਾਬੂ ਰਾਮ ਜੀ ਦਾ ਘਰ, ਇੱਥੇ ਆ ਰਹੇ ਆ ਆਪਣੇ ਸਾਰੇ ਕੈਂਡੀਡੇਟ।
ਚੋਬਰ ਸਾਰਾ ਟੱਬਰ ਬਾਨੇ ਭਰ ਗਿਆ ਬਾਈ ਵੋਟਾਂ ਨੇ। ਲਓ ਜੀ ਬਾਈ ਜੀ, ਮਾਤਾਵਾਂ ਵੀ ਫਿਰਦੀਆਂ ਨੇਗੀਆਂ। ਬਹੁਤ ਬਾਈ ਅਕਾਲੀ ਦਲ ਦਾ ਜ਼ੋਰ ਹੈ ਇਸ ਵਾਰੀ। ਝੰਡੇ ਲਾ ਦੇ। ਆ ਫਿਰ ਹੈ ਬਾਈ ਦਾਰਾ ਸਿੰਘ ਦਾ ਛੋਟਾ ਮੁੰਡਾ, ਇੱਧਰ ਵੱਡਾ ਮੁੰਡਾ ਹੈ। ਆਹ ਦੇਖ ਲਓ ਬਾਈ, ਛੋਟੇ ਛੋਟੇ ਬੱਚੇ ਵੀ ਫੈਨ ਨੇ ਬਾਦਲ ਸਾਹਿਬ ਦੇ, ਹਨਾ? ਜਿੱਤੇਗਾ। ਲਓ ਜੀ ਬਾਈ ਜੀ, ਇਹਦੇ ਨਾਲ ਹੀ ਆਪਣਾ ਬਲੌਗ ਹੁੰਦਾ ਸਮਾਪਤ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਨਵੇਂ ਬਲੌਗ ਦੇ ਨਾਲ।